ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSUNAMA YouTube channel the team ਅੱਜ ਚੀਮਾ ਸਾਹਿਬ ਪਹੁੰਚੀ ਹੈ। ਦੱਸਦੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਇਸ ਪਿੰਡ ਦੇ ਵਿੱਚ, ਖਾਸ ਕਰਕੇ ਮਾਨਾਪੱਤੀ ਦੇ ਵਿੱਚ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਦੋਸਤੋ, ਸਵੇਰ ਤੋਂ ਬਕਾਇਦਾ ਤੌਰ ਤੇ ਸੰਗਤਾਂ ਪਹੁੰਚੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈ। ਬਹੁਤ ਹੀ ਪਿਆਰ ਦੇ ਨਾਲ ਪ੍ਰਸ਼ਾਦੇ ਛਕਾਏ ਜਾਂਦੇ ਨੇ ਔਰ ਆਇਆ ਹੋਇਆ ਮਹਿਮਾਨਾਂ ਦਾ, ਸੰਗਤ ਦਾ ਬੜੇ ਪਿਆਰ ਦੇ ਨਾਲ ਜਿਹੜਾ ਸਤਿਕਾਰ ਕੀਤਾ ਜਾ ਰਿਹਾ ਹੈ। ਮੇਰੇ ਨਾਲ ਇਸ ਸਮੇਂ ਸਤਨਾਮ ਸਿੰਘ ਫੌਜੀ ਸਾਹਿਬ, ਸਤਨਾਮ ਸਿੰਘ ਫੌਜੀ ਸਾਹਿਬ ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਇਹ ਸਾਰਾ ਹੀ ਕੁਝ ਜਿਹੜਾ ਚੱਲ ਰਿਹਾ ਹੈ। ਕਿਰਪਾ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਹੈ, ਪਰ ਇੱਕ ਡਾਇਰੈਕਸ਼ਨ ਜਿਹੜੀ ਹੈ ਸੇਵਾਦਾਰਾਂ ਨੂੰ ਦੇਣੀ, ਆਪਣੇ ਦੋਸਤਾਂ ਨੂੰ ਦੇਣੀ, ਉਹਦੇ ਵਾਸਤੇ ਇਹਨਾਂ ਦਾ ਨਾਮ ਜਿਹੜਾ ਅਕਾਲ ਪੁਰਖ ਨੇ ਸਿਲੈਕਟ ਕੀਤਾ ਹੋਇਆ ਹੈ। ਸੋ ਸਤਨਾਮ ਸਿੰਘ ਜੀ ਨੇ ਨਾਲ ਬਾਬਾ ਜੀ, ਜਿਸ ਦੀ ਇਸ ਨਗਰ ਦੇ ਉੱਪਰ ਹੀ ਨਹੀਂ ਹੈ ਔਰ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤੇ ਇਸ ਪੂਰੇ ਏਰੀਏ ਦੇ ਵਿੱਚ ਇਹਨਾਂ ਦੀ ਬੜੀ ਦਇਆ ਹੈ, ਬੜਾ ਸਹਿਚਾਰ ਹੈ ਇਹਨਾਂ ਦਾ ਔਰ ਜਿੱਥੇ ਵੀ ਜਾਂਦੇ ਨੇ ਇਹਨਾਂ ਨੂੰ ਬੜੀ ਇੱਜ਼ਤ ਹੈ, ਬੜਾ ਹੀ ਸਤਿਕਾਰ ਦਿੱਤਾ ਜਾਂਦਾ ਹੈ। ਬਾਬਾ ਧਰਮ ਸਿੰਘ ਜੀ, ਬਾਬਾ ਧਰਮ ਸਿੰਘ ਜੀ ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਨਾਲ ਹੀ ਖੜੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਅੱਜ ਉਚੇਚੇ ਤੌਰ ਤੇ ਇੱਥੇ ਸੰਗਤਾਂ ਦੇ ਨਾਲ ਰੂਬਰੂ ਹੋਏ ਨੇ। ਔਰ ਹਰਜਸ ਜੀ, ਹਰਜਸ ਸਿੰਘ ਜੀ ਜੋ ਕਿ ਸੁਨਾਮ ਤੋਂ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੀ ਰੀੜ੍ਹ ਦੀ ਹੱਡੀ ਨੇ ਔਰ ਇਸ ਏਰੀਆ ਦੇ ਵਿੱਚ ਇਹ ਮੀਟਿੰਗ ਦਰ ਮੀਟਿੰਗ ਜਿਹੜੇ ਕਰਵਾਉਂਦੇ ਨੇ। ਮੇਰੀਆਂ ਦੋ ਭੈਣਾਂ ਨਾਲ ਨੇ ਜਿਹੜੀਆਂ ਕਿ ਇਸੇ ਪਿੰਡ ਤੋਂ ਨੇ ਔਰ ਇਹਨਾਂ ਦੀ ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਚੰਨਣ ਸਿੰਘ ਜੀ ਜਿਹੜੇ ਕਿ ਰੋਪੜ ਤੋਂ ਪ੍ਰੈਜ਼ੀਡੈਂਟ ਨੇ ਪੋਸੂ ਦੇ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਨਾਮ ਸਿੰਘ ਫੌਜੀ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਦੇ ਤੁਸੀਂ ਮਤਲਬ ਸੁਰਤ ਸੰਭਾਲੀ ਹੈ, ਉਸ ਤੋਂ ਪਹਿਲਾਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ ਸੀ ਜਾਂ ਉਸ ਸਮੇਂ ਤੇ ਅੱਜ ਸਮੇਂ ਵਿੱਚ ਕਿਸ ਤਰ੍ਹਾਂ ਦਾ ਫਰਕ ਲੱਗਦਾ? ਫੌਜੀ ਸਾਹਿਬ, ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ।
ਆਪ ਸਭ ਨੂੰ ਵੀ, ਸਾਰੀਆਂ ਹੀ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅੜਤਾਲੀਵਾਂ ਦਿਵਸ ਪ੍ਰਕਾਸ਼ ਪਾਵਨ ਪਾਵਨ ਪ੍ਰਕਾਸ਼ ਦਿਵਸ ਜੋ ਮਨਾ ਰਹੇ ਹਾਂ, ਉਹਦੀਆਂ ਸਾਰੀਆਂ ਹੀ ਸੰਗਤਾਂ ਨੂੰ, POSU-NAMA ਦੇਖ ਰਹੇ ਸਾਰੇ ਸਰੋਤਾ ਵੀਰਾਂ ਨੂੰ ਲੱਖ ਲੱਖ ਵਧਾਈਆਂ। ਸਭ ਤੋਂ ਪਹਿਲਾਂ ਤਾਂ ਅਸੀਂ ਸੋਮ ਸੋਤਾ ਜੀ ਦਾ ਤੇ ਉਹਨਾਂ ਦੀ ਟੀਮ ਦਾ, ਕੈਮਰਾਮੈਨ ਵਿਸ਼ਨੂੰ ਜੀ ਦਾ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਆਵਾਜ਼ ਨੂੰ ਦੁਨੀਆ ਭਰ ਵਿੱਚ ਪਹੁੰਚਾ ਰਹੇ ਨੇ। ਜਿਸ ਤਰ੍ਹਾਂ ਕਿ ਸਾਨੂੰ ਸੋਤਾ ਸਾਹਿਬ ਨੇ ਕਿਹਾ ਹੈ ਕਿ ਪਹਿਲਾਂ ਤੋਂ ਹੁਣ ਤੋਂ ਕੀ ਫਰਕ ਆ ਰਿਹਾ ਨਜ਼ਰ, ਬਾਨਵੇਂ ਚੁਰਾਨਵੇਂ ਤੋਂ ਸਾਡੇ ਨਗਰ ਦੇ ਵਿੱਚ ਮੇਰੇ ਖਿਆਲ ਨਾਲ ਸਾਡਾ ਗੁਰੂ ਰਵਿਦਾਸ ਜੀ ਦਾ ਸਥਾਨ ਬਣਿਆ ਹੈ ਤੇ ਉਦੋਂ ਤੋਂ ਹੀ ਸੰਗਤ ਬੜੇ ਜੋਸ਼ ਹੁਲਾਰ ਨਾਲ ਮਨਾਉਂਦੀ ਆ ਰਹੀ ਹੈ। ਪਰ ਦਿਨ ਪ੍ਰਤੀ ਦਿਨ ਜਿਉਂ-ਜਿਉਂ ਗੁਰੂ ਸਾਹਿਬਾਨ ਬਾਰੇ ਜਿੰਨਾ ਪ੍ਰਚਾਰ ਵੱਧ ਰਿਹਾ ਹੈ, ਜਿੰਨਾ ਸੰਗਤਾਂ ਨੂੰ ਗਿਆਨ ਹੋ ਰਿਹਾ ਹੈ, ਉਹਨਾਂ ਦੀ ਬਾਣੀ ਬਾਰੇ ਗਿਆਨ ਹੋ ਰਿਹਾ ਹੈ, ਤਾਂ ਦਿਨ ਬ ਦਿਨ ਇਹ ਖੁਸ਼ੀ ਦੁੱਗਣੀ ਚੌਗਣੀ ਵੱਧਦੀ ਜਾ ਰਹੀ ਹੈ। ਅੱਜ ਅਸੀਂ ਜੋ ਕਿ ਪਰਸੋਂ ਪ੍ਰਕਾਸ਼ ਕੀਤੇ ਸੀਗੇ ਅਖੰਡ ਪਾਠ ਜੀ ਦੇ, ਅੱਜ ਭੋਗ ਪਾਏ ਨੇ।
ਦਸ ਤਰੀਕ ਨੂੰ ਅਸੀਂ ਨੇ ਨਗਰ ਦੇ ਵਿੱਚ ਨਗਰ ਕੀਰਤਨ ਕੱਢਿਆ ਸੀਗਾ, ਉਸ ਦੇ ਵਿੱਚ ਵੀ ਸੰਗਤ ਨੇ ਬਹੁਤ ਹੀ ਜੋਸ਼ ਸੋਜ ਨਾਲ ਹੁਲਾਰਾ ਦਿੱਤਾ ਹੈ, ਸਹਿਯੋਗ ਦਿੱਤਾ ਹੈ। ਅਸੀਂ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ ਜਿਨ੍ਹਾਂ ਨੇ ਇੰਨੇ ਗਰਮ ਜੋਸ਼ੀ ਦੇ ਨਾਲ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸਾਡਾ ਸਾਥ ਦਿੱਤਾ ਹੈ। ਇਸ ਤੋਂ ਬਾਅਦ ਮੋਹਾਲੀ ਤੋਂ ਸਪੈਸ਼ਲ ਸਾਡੇ ਇੱਕ ਛੋਟੇ ਜਿਹੇ ਬੁਲਾਵੇ ਤੇ ਐਡੀ ਦੂਰੋਂ ਸਾਡੇ ਵਿਚਕਾਰ ਪਹੁੰਚੇ ਸ਼੍ਰੀ ਫਕੀਰ ਚੰਦ ਜੱਸਲ ਜੀ, ਪ੍ਰਧਾਨ ਅੰਬੇਡਕਰ ਭਵਨ, ਅੰਬੇਡਕਰ ਊਰਜਾ ਭਵਨ ਪਟਿਆਲਾ ਤੇ social power of social unity power of social unity ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਜੀ ਦਾ ਅਸੀਂ ਸਪੈਸ਼ਲੀ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੀ ਟੀਮ ਦਾ, ਚੰਦਨ ਜੀ ਉਹਨਾਂ ਨਾਲ ਪਹੁੰਚੇ ਨੇ, ਸੋਮ ਸੋਤਾ ਜੀ, ਵਿਸ਼ਨੂੰ ਜੀ ਸਾਡੇ ਇੱਕ ਵੀ ਹੋਰ ਵੀ ਪਹੁੰਚੇ ਨੇਗੇ, ਅਮਰ ਸਿੰਘ ਜੀ ਤੇ ਹਰਜਸ ਖੜਿਆਲ ਜੀ ਪ੍ਰਧਾਨ ਅੰਬੇਡਕਰ ਸਭਾ ਸੁਨਾਮ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂਗੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ, ਧੰਨਵਾਦ।
ਸੋ ਦੋਸਤੋ, ਸਤਨਾਮ ਸਿੰਘ ਫੌਜੀ ਸਾਹਿਬ ਜੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵਿੱਚ ਬਹੁਤ ਹੀ, ਮਤਲਬ ਕਹਿ ਸਕਦੇ ਹਾਂ ਕਿ ਬਹੁਤ ਪਿਆਰਾ ਤੇ ਨੇਕ ਇਨਸਾਨ ਹੈ ਔਰ ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਜਿੱਥੇ ਵੀ ਡਿਊਟੀ ਜੱਸਲ ਸਾਹਿਬ ਲਾਉਂਦੇ ਨੇ ਉੱਥੇ ਬਾ ਖੂਬੀ ਡਿਊਟੀ ਕਰਦੇ ਨੇ। ਸੋ ਮੈਂ ਸੋ ਮੈਂ ਬਿਲਕੁਲ ਬਿਲਕੁਲ ਧੀਮਾਨ ਸਾਹਿਬ welcome ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ। ਔਰ ਮੇਰੇ ਨਾਲ ਇਸ ਸਮੇਂ ਬਾਬਾ ਧਰਮ ਸਿੰਘ ਜੀ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਧਰਮ ਸਿੰਘ ਜੀ, ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਸਰ।
ਸਾਰੇ ਸੰਗਤ ਨੂੰ, ਜਿੱਥੇ ਵੀ ਗੁਰੂ ਰਵਿਦਾਸ ਲੇਵਾ ਸੰਗਤ ਬੈਠੀ ਹੈ ਸੰਸਾਰ ਦੇ ਵਿੱਚ, ਛੇ ਸੌ ਅੜਤਾਲੀਵੇਂ ਜਨਮ ਦੀਆਂ ਵਧਾਈਆਂ ਸਭ ਸੰਗਤ ਨੂੰ। ਇਹ ਅਸੀਂ ਗੁਰੂ ਮਹਾਰਾਜ ਦਾ ਦਿਨ ਮਤਲਬ ਨਗਰ ਕੀਰਤਨ ਜਦੋਂ ਦੇ ਮਨਾਉਣ ਲੱਗਿਆ ਸੀ, ਅਠਾਨਵੇਂ ਦੇ ਵਿੱਚ ਸਥਾਨ ਬਣ ਗਿਆ ਸੀ। ਇਹਦੇ ਵਿੱਚ ਨਗਰ ਦਾ ਸਾਨੂੰ ਬਹੁਤ ਸਹਿਯੋਗ ਮਿਲਦਾ ਹੈ।
ਹੂੰ
ਸਾਡੇ ਅੱਡੇ ਦੀ ਸੰਗਤ ਖੜੀ ਹੈ ਬਾਈ ਮੋਲਾ ਲੋਰੀ ਬਿੱਲੂਰੀ, ਇਹਨਾਂ ਦਾ ਬੜਾ ਮਿਲਦਾ ਹੈ ਕੋਈ ਵੀ ਪਾਰਟੀ ਹੈ, ਮਤਲਬ ਸਾਰੀਆਂ ਪਾਰਟੀਆਂ ਸਾਡੇ ਕੋਲੇ ਹਰ ਸਾਲ ਸਾਨੂੰ ਸਹਿਯੋਗ ਦਿੰਦੀਆਂ, ਕਿਸੇ ਕੋਲੇ ਵੀ ਜਾਂਦੇ ਸਾਨੂੰ ਕੱਲ ਵੀ ਮੋੜਦਾ।
ਜੀ। ਬਹੁਤ ਅੱਛਾ, ਬਹੁਤ ਅੱਛਾ।
ਇਹ ਜਿਹੜਾ ਵੀ ਕਾਰਜ ਹੋ ਰਿਹਾ ਹੈ ਸੰਗਤ ਦੇ ਸਹਿਯੋਗ ਨਾਲ ਤੇ ਇਲਾਕੇ ਦੇ ਸਹਿਯੋਗ ਨਾਲ ਇਹ ਪੂਰ ਚੜਦਾ। ਮੈਂ ਤਾਂ ਇੰਨੇ ਕਹੂੰਗੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਵੀ ਸਾਨੂੰ ਪਿਆਰ ਦੇ।
ਸੋ ਬਾਬਾ ਜੀ, ਬਾਬਾ ਧਰਮ ਸਿੰਘ ਜੀ ਨੇ ਬਹੁਤ ਖੂਬਸੂਰਤ ਸ਼ਬਦ ਕਹੇ ਨੇ, ਕਿਉਂਕਿ ਸਤਕਾਰ ਜਦੋਂ ਕਿਸੇ ਨੂੰ ਮਿਲਦਾ ਹੈ ਤੇ ਮੁਕੱਦਰ ਵਾਲੇ ਹੀ ਸਤਕਾਰ ਲੈਂਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਦੁਨੀਆ ਘੁੰਮਦੀ ਫਿਰਦੀ ਹੈ। ਸੋ ਮੈਂ ਮੇਰੇ ਹਿਸਾਬ ਦੇ ਨਾਲ ਧੀਮਾਨ ਸਾਹਿਬ ਜਾਣ ਦੀ ਜਲਦੀ ਹੈ ਤੁਹਾਨੂੰ।
ਮੈਂ ਪ੍ਰੋਗਰਾਮ ਬਹੁਤ ਨੇ।
ਅੱਛਾ ਜੀ, ਅੱਛਾ ਜੀ, ਚਲੋ ਹਾਜ਼ਰੀ ਲਗਾਈ ਹੈ, thank you very much, ਤੁਸੀਂ ਆਏ ਹੋ, ਸਾਨੂੰ ਬਹੁਤ ਚੰਗਾ ਲੱਗਾ, ਸ਼ੁਕਰੀਆ। ਜੱਸਲ ਸਾਹਿਬ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਸਾਡੇ ਨਾਲ ਜੁੜੇ ਨੇ। ਜੱਸਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਇਸ ਮੌਕੇ ਤੇ ਮੈਂ ਜਿਹੜੇ ਚੀਮਾ ਦੀ ਸੰਗਤ ਨਗਰ ਨਿਵਾਸੀ ਹੈ, ਉਹਨਾਂ ਸਾਰਿਆਂ ਨੂੰ ਜਿੱਥੇ ਮੈਂ ਵਧਾਈ ਦਿੰਦਾ ਤੇ ਨਗਰ ਵੱਲੋਂ ਜਿਹੜਾ ਸਹਿਯੋਗ ਮਿਲ ਰਿਹਾ, ਇਹ ਬਹੁਤ ਵੱਡੀ ਗੱਲ ਹੈ। ਤੇ ਬਾਬਾ ਜੀ ਜਿਹੜੇ ਆ ਤੇ ਸਾਡੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹ ਸਾਰੀ ਜਿਹੜੀ ਹੈ ਬੜੇ ਉਤਸ਼ਾਹ ਨਾਲ ਜਿਹੜਾ ਇਹ ਪ੍ਰੋਗਰਾਮ ਮਨਾਉਂਦੀ ਹੈ ਔਰ ਲੋਕਾਂ ਦਾ ਸਹਿਯੋਗ ਮਿਲਦਾ। ਇਹਦੇ ਨਾਲ ਨਾਲ ਉਹ ਜਿਹੜੇ ਗਾਹਾਂ ਤੋਂ ਗਾਹਾਂ ਆਪਣੇ ਪ੍ਰੋਗਰਾਮ ਉਲੀਕਦੇ ਆ, ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਪੂਰੇ ਹੋਣੇ ਆ। ਸੋ ਅੱਜ ਪਾਵਰ ਆਫ ਸੋਸ਼ਲ ਯੂਨਿਟੀ the team special ਤੌਰ ਤੇ, ਉਚੇਚੇ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈ ਸੀ, ਜਿਹਦੇ ਵਿੱਚ ਮੋਹਾਲੀ ਦੇ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ, ਰੋਪੜ ਦੇ ਪ੍ਰੈਜ਼ੀਡੈਂਟ ਸ਼੍ਰੀ ਚੰਨਣ ਸਿੰਘ ਜੀ ਤੇ POSU-NAMA ਦੀ ਟੀਮ ਇਹ ਸਾਰੀ ਪਹੁੰਚੀ ਹੈ। ਸੋ ਸਾਰੀ ਟੀਮ ਵੱਲੋਂ ਇਲਾਕੇ ਨੂੰ ਸਾਰੇ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅੜਤਾਲੀਵਾਂ ਜਿਹੜਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਇਸ ਦਿਹਾੜੇ ਤੇ ਜਿਹੜੇ ਗੁਰੂਆਂ ਦੀ ਬਾਣੀ ਆ ਉਹਦੇ ਤੇ ਸਾਨੂੰ ਚੱਲਣ ਦੀ ਲੋੜ ਆ, ਤਾਂ ਹੀ ਅਸੀਂ ਸੱਚ ਦੇ ਮਾਰਗ ਤੇ ਪਹੁੰਚ ਸਕਾਂਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਦੋ ਸਾਡੀਆਂ ਬੱਚੀਆਂ ਵੀ ਨੇ। ਬੇਟੇ, ਨਾਮ ਕੀ ਹੈ ਤੁਹਾਡਾ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ ਜੀ, ਤੁਸੀਂ ਇਸੇ ਹੀ ਮਤਲਬ ਚੀਮਾ ਸਾਹਿਬ ਤੋਂ ਹੀ ਬਿਲੋਂਗ ਕਰਦੇ ਹੋ?
ਹਾਂਜੀ, ਮੈਂ ਚੀਮਾ ਸਾਹਿਬ ਦੀ ਰਹਿਣ ਵਾਲੀ ਹਾਂ।
ਕਿਸ ਤਰ੍ਹਾਂ ਲੱਗਾ ਅੱਜ ਪੂਰਾ ਮਾਹੌਲ ਦੇਖ ਕੇ?
ਸਰ, ਜਿਵੇਂ ਜਦੋਂ ਤੋਂ ਮੇਰੀ ਸੁਰਤ ਸੰਭਲੀ ਆ, ਜਿਵੇਂ ਹੁਣ ਕਿ ਅੱਜ ਦੇ ਦਿਨ ਦੇ ਵਿੱਚ ਪੜ੍ਹਾਈ ਬਹੁਤ ਜ਼ਰੂਰੀ ਆ।
ਬਹੁਤ ਅੱਛਾ,
ਆਪਣੇ ਬਾਬਾ ਸਾਹਿਬ ਜੀ ਨੇ ਵੀ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ।
ਸੰਘਰਸ਼ ਕਰੋ।
ਤੇ ਆਪਾਂ ਦੇਖੀਏ ਆਪਣੇ ਸਮਾਜ ਦੇ ਵਿੱਚ ਦੋ ਤਰ੍ਹਾਂ ਦੇ ਬੁੱਧੀਜੀਵੀ ਪਾਏ ਜਾਂਦੇ ਨੇ। ਇੱਕ ਤਾਂ ਉਹ ਜਿਹੜੇ ਪੜ੍ਹ ਲਿਖ ਕੇ ਨੌਕਰੀ ਲੈ ਲੈ ਕੇ ਕੁਰਸੀ ਸੰਭਾਲਦੇ ਨੇ, ਦੂਜੇ ਉਹ ਹੁੰਦੇ ਨੇ ਜਿਹੜੇ ਪੜ੍ਹ ਲਿਖ ਕੇ ਆਪਣੇ ਸਮਾਜ ਦਾ ਭਲਾ ਕਰਦੇ ਨੇ।
ਹੂੰ ਬਹੁਤ ਅੱਛਾ,
ਤਾਂ ਮੈਂ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੀ ਆ ਕਿ ਆਪਾਂ ਉਹੀ ਬੁੱਧੀਜੀਵੀ ਬਣੀਏ ਤਾਂ ਕਿ ਆਪਾਂ ਪੜ੍ਹ ਲਿਖ ਕੇ ਆਪਣੇ ਸਮਾਜ ਨੂੰ ਸੇਧ ਦੇ ਸਕੀਏ ਤੇ ਇੱਕ ਅਜਿਹਾ ਪਲੇਟਫਾਰਮ ਤਿਆਰ ਕਰ ਸਕੀਏ ਤਾਂ ਕਿ ਕੋਈ ਵੀ ਸਾਡੇ ਸਮਾਜ ਦਾ ਸ਼ੋਸ਼ਣ ਨਾ ਕਰ ਸਕੇ।
ਬਹੁਤ ਅੱਛੀ ਗੱਲ ਹੈ। ਬਹੁਤ ਖੂਬਸੂਰਤ ਬੱਚੀ ਨੇ ਗੱਲਾਂ ਕੀਤੀਆਂ ਨੇ। ਸ਼ੋਸ਼ਣ ਤਾਂ ਹੀ ਹੁੰਦਾ ਹੈ ਜਦੋਂ ਮਤਲਬ ਅਸੀਂ ਆਪਣੀ ਉਸ ਚੀਜ਼ ਨੂੰ ਭੁੱਲ ਜਾਂਦੇ ਆ, ਉਸ ਵੇਲੇ ਹੀ ਸਾਰਾ ਕੁਝ ਹੁੰਦਾ ਹੈ। ਬੇਟੇ, ਤੁਹਾਡਾ ਕੀ ਨਾਮ ਹੈ?
ਸਿਮਰਜੀਤ ਕੌਰ ਜੀ।
ਸਿਮਰ ਜੀ, ਮੈਂ ਤੁਹਾਨੂੰ ਅੱਜ ਦੂਸਰੀ ਵਾਰ ਦੇਖ ਰਿਹਾ, ਬਾਬਾ ਜੀ ਦੇ ਬੇਟੀ ਜੀ ਹੋ ਤੁਸੀਂ?
ਨਹੀਂ, ਪੋਤੀ ਜੀ ਹਾਂ ਜੀ।
ਪੋਤੀ ਜੀ ਹੋ, ਅੱਛਾ ਅੱਛਾ ਅੱਛਾ।
ਹਾਂਜੀ
ਬੇਟੇ, ਅੱਜ ਦੇ ਮਾਹੌਲ ਨੂੰ ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਤੁਸੀਂ ਵੀ ਕੈਪਚਰ ਕਰਦੇ ਰਹੇ ਹੋ ਮੋਬਾਈਲ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਲੱਗਾ ਅੱਜ ਦਾ ਪੂਰਾ ਦਿਨ?
ਸਰ, ਜਿੱਥੋਂ ਤੱਕ ਮੈਂ ਜਾਣਦੀ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਬਾਣੀ ਆ, ਉਹ ਬੇਗਮਪੁਰਾ ਵਸਾਉਣ ਨੂੰ ਕਹਿੰਦੀ ਆ।
ਹੂੰ
ਜਦ ਆਪਾਂ ਸਾਰੇ ਇਕੱਠੇ ਹੋ ਕੇ ਗੁਰਾਂ ਦੀ ਬਾਣੀ ਦੇ ਉੱਪਰ ਚੱਲਾਂਗੇ, ਉਹਨਾਂ ਦੇ ਦੱਸੇ ਹੋਏ ਰਸਤਿਆਂ ਤੇ ਚੱਲਾਂਗੇ, ਸਿਰਫ ਆਹ ਆਪਾਂ ਪ੍ਰੋਗਰਾਮ ਮਨਾਉਂਦੇ ਆ, ਇਹ ਤਾਂ ਹੀ ਸਫਲ ਹੋਣਗੇ ਜੇ ਆਪਾਂ ਉਹਨਾਂ ਦੀਆਂ ਅਹ, ਸਿ- ਸਿੱਖਿਆਵਾਂ ਨੂੰ ਮੰਨਾਂਗੇ, ਉਹਨਾਂ ਦੀ ਜੋ ਬਾਣੀ ਦੇ ਵਿੱਚ ਗੱਲਾਂ ਕਹੀਆਂ ਨੇ ਉਹ ਆਪਾਂ ਸਮਝਾਂਗੇ ਅਤੇ ਉਹਨਾਂ ਨੂੰ ਹੀ ਚੰਗੀ ਤਰ੍ਹਾਂ ਮੰਨਾਂਗੇ, ਤਾਂ ਹੀ ਆਪਾਂ ਇਸ ਪ੍ਰੋਗਰਾਮ ਮਨਾਉਣ ਦੇ ਹੱਕਦਾਰ ਬਣਦੇ ਆ।
ਹੂੰ ਬਹੁਤ ਅੱਛਾ, ਬਿਲਕੁਲ ਬਿਲਕੁਲ। ਸਿਮਰ, ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਕੀ ਨਾਮ ਹੈ ਸਰ ਤੁਹਾਡਾ?
ਅ, ਸਿਮਰਨਜੀਤ ਸਿੰਘ ਜੀ।
ਜੀ ਸਿਮਰਨ ਜੀ, ਵੈਸੇ ਤਾਂ ਆਪਣੀ ਗੱਲਬਾਤ ਹੋ ਚੁੱਕੀ ਆ, ਅੱਜ ਦੇ ਇਸ ਪੂਰੇ ਕਨਸੈਪਟ ਨੂੰ ਦੇਖ ਕੇ, ਮਾਹੌਲ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸੰਗਤ ਨੂੰ?
ਸਿਮਰਨਜੀਤ ਸਿੰਘ ਜੀ। ਪਹਿਲਾਂ ਤਾਂ ਸੰਗਤ ਨੂੰ ਇਹੀ ਕਹਿਣਾ ਚਾਹੁੰਦਾ ਜੀ, POSU-NAMA ਜਿਹੜੀ ਸੰਗਤ ਆਈ ਹੈ ਜੀ, ਚੰਡੀਗੜ੍ਹ ਤੋਂ ਸਪੈਸ਼ਲ ਚੱਲ ਕੇ ਆਏ ਨੇ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਵੱਲੋਂ। ਤੇ ਆਪਣਾ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਜੀ, ਜੋ ਪਿੰਡੀ ਪਿੰਡੀ ਦੀ ਸੰਗਤ ਮਨਾ ਰਹੀ ਹੈ, ਬਹੁਤ ਭਾਗਾਂ ਵਾਲੀ ਹੈ ਜੀ। ਸੋ ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਇਸ ਪਹੁੰਚਣ ਤੇ।
ਕੀ ਬਾਤ ਹੈ, ਸ਼ੁਕਰੀਆ, ਮਿਹਰਬਾਨੀ। ਮੇਰੇ ਨਾਲ ਜੀ,
ਜ਼ਿਲ੍ਹਾ ਪ੍ਰਧਾਨ ਅਗਰਵਾਲ ਸਭਾ ਮੋਹਨ ਲਾਲ ਜੀ।
ਅੱਛਾ, ਸ਼੍ਰੀ ਮੋਹਨ ਲਾਲ ਜੀ, ਸ਼੍ਰੀ ਮੋਹਨ ਲਾਲ ਜੀ, ਜ਼ਿਲ੍ਹਾ ਪ੍ਰਧਾਨ ਅਗਰਵਾਲ ਸੁਸਾਇਟੀ ਸਭਾ ਤੇ ਸ਼ਨੀਦੇਵ ਮੰਦਿਰ ਦੇ ਪ੍ਰਧਾਨ ਜੀ।
ਸਭਾ ਮੰਦਰ ਦੇ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਜੀ ਆਪ ਜੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ।
ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਸਾਹਿਬ ਅੱਜ ਦੇ ਇਸ ਮਾਹੌਲ ਨੂੰ ਦੇਖ ਕੇ?
ਗੁਰੂ ਰਵਿਦਾਸ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਗਟ ਦਿਵਸ ਤੇ ਮੈਂ ਅੱਜ ਚੀਮਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਪਦੇ ਵੱਲੋਂ ਤੇ ਆਪਦੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਜੀ
ਦੂਸਰਾ ਵੀ ਜਿਸ ਤਰ੍ਹਾਂ ਦਾ ਗੁਰੂ ਰਵਿਦਾਸ ਜੀ ਨੇ ਜਨਤਾ ਨੂੰ ਭਾਈਚਾਰਕ ਸਾਂਝ ਬਣਾਉਣ ਦਾ ਤੇ ਭਾਈਚਾਰੇ ਨਾਲ ਰਹਿਣ ਦਾ ਸੰਦੇਸ਼ ਦਿੱਤਾ ਹੈ, ਉਹਦੇ ਤੇ ਸਾਨੂੰ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ। ਔਰ ਜਿਹੜਾ ਅੱਜ ਚੀਮਾ ਰਵਿਦਾਸ ਭਗਤ ਕਮੇਟੀ ਵੱਲੋਂ ਆਏ ਸਾਲ ਦੀ ਤਰ੍ਹਾਂ ਉਪਰਾਲਾ ਕੀਤਾ ਗਿਆ ਹੈ ਔਰ ਇਹ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਵੱਡੇ ਵੱਡਾ ਸੁਨੇਹਾ ਹੈ।
ਜੀ
ਜੇ ਆਪਾਂ ਬੱਚਿਆਂ ਨੂੰ ਆਪਦੇ ਵਧੀਆ ਸੰਸਕਾਰ ਦੇਵਾਂਗੇ, ਫੇਰ ਹੀ ਬੱਚੇ ਆਪਣਾ ਗੁਰੂਆਂ ਪੀਰਾਂ ਨੂੰ, ਜੀਵਨੀ ਨੂੰ ਪੜ੍ਹਨਗੇ, ਸੁਣਨਗੇ ਔਰ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਘੱਟ ਸ਼ਬਦਾਂ ਦੇ ਵਿੱਚ ਅਗਰਵਾਲ ਸਾਹਿਬ ਨੇ ਬਹੁਤ ਖੂਬਸੂਰਤ ਗੱਲਬਾਤ ਕੀਤੀ ਹੈ ਕਿ ਮਸਲਾ ਇਹ ਹੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਉੱਪਰ ਆਪਾਂ ਚੱਲਣਾ ਕਿਵੇਂ ਹੈ ਔਰ ਕਿਵੇਂ ਆਪਾਂ ਆਪਣੇ ਚੱਲ ਕੇ ਜੀਵਨ ਨੂੰ ਸਫਲ ਬਣਾਉਣਾ ਹੈ। ਹਰਜਸ ਜੀ ਦੇ ਨਾਲ ਵੀ ਇੱਕ ਦੋ ਮਿੰਟ ਗੱਲ ਕਰਦਾ। ਹਰਜਸ ਜੀ, ਅੱਜ ਤੁਸੀਂ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ, ਅੱਜ ਦੇ ਇਸ ਸ਼ੁਭ ਮੌਕੇ ਦੀਆਂ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਆਪਣੀ ਸੋਸ਼ਲ ਯੂਨਿਟੀ ਦਾ, ਇਹਨਾਂ ਦੀ ਪੂਰੀ ਟੀਮ ਇੱਥੇ ਹਾਜ਼ਰੀ ਲਵਾਉਣ ਵਾਸਤੇ ਪਹੁੰਚੀ ਹੈ। ਬਾਬਾ ਜੀ ਦੇ ਪਿਆਰ ਨੇ ਖਿੱਚ ਲਏ ਹੈ ਜੀ।
ਹਾਂ
ਤੇ ਬਾਕੀ ਮੈਂ ਡਾਕਟਰ AMBADKar ਸਭਾ ਪੰਜਾਬ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਮੈਂ ਦੇਸ਼ ਵਾਸੀਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਜ ਦੇ ਪ੍ਰਗਟ ਦਿਵਸ ਤੇ ਕੋਟਾਨ ਕੋਟ ਮੁਬਾਰਕ ਦਿੰਦਾ ਹੋਇਆ ਬੇਨਤੀ ਵੀ ਕਰਦਾ ਵੀ ਸਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਮਾਰਗ ਦਿੱਤਾ ਸੀ, ਅਸੀਂ ਉਹ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਅਸੀਂ ਸਾਲ ਬਾਅਦ ਲੰਗਰ ਵਗੈਰਾ ਲਾ ਕੇ ਅਸੀਂ ਉਹ ਹੋ ਜਾਂਦੇ ਹਾਂ, ਘਰਾਂ 'ਚ ਬਹਿ ਜਾਂਦੇ ਹਾਂ।
ਹੂੰ
ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਤੇ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ, ਕਿਉਂਕਿ ਉਹਨਾਂ ਦੀ ਕ੍ਰਾਂਤੀਕਾਰੀ ਸੋਚ ਸੀ, ਜਿਹਨੂੰ ਮੈਨੂੰ ਇਹ ਲੱਗਿਆ ਵੀ ਬਾਬਾ ਸਾਹਿਬ ਨੇ ਜ਼ਰੂਰ ਅਪਣਾਈ ਹੈ।
ਹੂੰ
ਉਹਨਾਂ ਦੀ ਕ੍ਰਾਂਤੀਕਾਰੀ ਸੋਚ ਨੂੰ ਲੈ ਕੇ ਉਹਨਾਂ ਨੇ ਸੰਵਿਧਾਨ ਪਹਿਲਾਂ ਪੜ੍ਹਨ ਸਮੇਂ ਬੜੀਆਂ ਕਠਿਨਾਈਆਂ ਝੱਲੀਆਂ ਤੇ ਫਿਰ ਸੰਵਿਧਾਨ ਬਣਾਇਆ, ਉਹਦੇ ਵਿੱਚ ਖਣੀ ਪੂਰੀ ਜਨਤਾ ਨੂੰ ਜਾਗਰਤ ਕਰਿਆ। ਵੈਸੇ ਤਾਂ ਸੰਵਿਧਾਨ ਤਾਂ ਸਭ ਨੂੰ ਇਹ ਅਧਿਕਾਰ ਦਿੰਦਾ, ਪਰ ਖਾਸ ਕਰਕੇ ਜਿਹੜੀਆਂ ਕਾਸਟਾਂ ਨੂੰ ਅਧਿਕਾਰ ਹੀ ਨਹੀਂ ਸੀ, ਗੁਰਬਾਣੀ ਪੜ੍ਹਨ ਦਾ ਜਾਂ ਸੁਣਨ ਦਾ ਅਧਿਕਾਰ ਨਹੀਂ ਸੀ, ਉਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਜਿਹੜੇ ਹੈਗੇ ਉਹ ਸਾਰੇ ਮਿਲ ਚੁੱਕੇ ਨੇ।
ਬਿਲਕੁਲ, ਇਹਨਾਂ ਦੀ ਗੱਲ ਦਰੁਸਤ ਹੈ ਕਿ ਜੀ
ਅਸੀਂ ਇਕਜੁੱਟ ਹੋ ਕੇ, ਕਿਉਂਕਿ ਫਕੀਰ ਚੰਦ ਜੱਸਲ ਸਾਹਿਬ ਨੇ ਜਿਹੜਾ ਇੱਕ ਪਲੇਟਫਾਰਮ ਇੱਕ ਵੱਖਰਾ ਹੀ ਬਣਾਇਆ ਹੈ, ਅਸੀਂ ਉਹਦੇ ਉਸ ਮਾਲਾ ਦੇ ਮਣਕੇ ਬਣ ਕੇ ਸਾਰੇ ਅਸੀਂ ਉਹੀ ਜਿਹੀ ਮਿਸਾਲ ਇੱਕ ਇਕੱਠ ਇਕੱਠਾ ਕਰ- ਇਕੱਠ ਕਰੀਏ, ਕਿਉਂਕਿ ਪਤਾ ਲੱਗੇ ਦੇਸ਼ ਵਾਸੀਆਂ ਨੂੰ ਵੀ, ਦੁਨੀਆ ਨੂੰ ਵੀ, ਵੀ ਹਾਂ ਅਸੀਂ ਕਿਉਂਕਿ ਮਾਰ ਇਹੀ ਖਾ ਰਹੇ ਹਾਂ। ਅਸੀਂ ਵੱਖ-ਵੱਖ ਉਹਨਾਂ ਦੇ ਵਿੱਚ ਅੱਡੋ ਅੱਡੀ ਥੋੜੀਆਂ ਥੋੜੀਆਂ ਸੰਸਥਾਵਾਂ ਬਣਾ ਕੇ ਅੱਡੋ ਅੱਡੀ ਉਹ ਕਰਦੇ ਹਾਂ। ਇਹ ਕੋਈ ਬਣਾਉਣੀਆਂ ਗਲਤ ਨਹੀਂ, ਬਣਾਉਣੀਆਂ ਚਾਹੀਦੀਆਂ ਨੇ, ਪਰ ਸਾਨੂੰ ਜਿਹੜਾ ਇਸ਼ਾਰਾ ਉੱਤੋਂ ਹੋਣਾ ਚਾਹੀਦਾ ਉਹ ਇੱਕ ਹੋਣਾ ਚਾਹੀਦਾ। ਆਪਾਂ ਜੱਸਲ ਸਾਹਿਬ ਦੀ ਸੋਚ ਜਦੋਂ ਤੋਂ ਮੈਂ ਮਿਲਿਆ, ਇਹਨਾਂ ਦੀ ਪਾਕ ਸੋਚ ਦੇ ਨਾਲ ਮੈਂ ਇਹਨਾਂ ਦਾ ਇਹ ਲਾ ਲਓ ਸਿਲਸਿਲਾ ਲਓ, ਚਾਹੇ ਇਹਨਾਂ ਦੀ ਸੋਚ ਨਾਲ ਉਹ ਜੁੜ ਗਿਆ, ਕਿਉਂਕਿ ਮੈਂ ਦੇਖਿਆ ਵੀ ਜਿਹੜੇ ਇਹੋ ਜਿਹੇ ਲੀਡਰ, ਸੋਚ ਵਾਲੇ ਲੀਡਰ ਹੁੰਦੇ ਨੇ, ਉਹਨਾਂ ਦੀ ਜ਼ਰੂਰਤ ਹੁੰਦੀ ਹੈ। ਸੰਤ ਮਹਾਤਮਾ ਗੁਰੂ ਪੀਰਾਂ ਦੀ ਵੀ ਸੋਚ ਇਹੀ ਹੁੰਦੀ ਹੈ ਵੀ ਆਪਦੇ ਸਮਾਜ ਨੂੰ ਇਕੱਠੀ ਉਹ ਕਰਨੀ। ਉਹੀ ਸੋਚ ਇਹਨਾਂ ਬਿਨ ਫਕੀਰ ਚੰਦ ਜੱਸਲ ਦੀ ਸੋਚ ਹੈ, ਉਹ ਸੋਚ ਨੂੰ ਆਪਾਂ ਅੱਗੇ ਲੈ ਕੇ ਚੱਲੀਏ ਸਾਰੇ ਇਕਜੁੱਟ ਹੋ ਕੇ। ਜੈ ਭੀਮ, ਜੈ।
ਜੈ ਭਾਰਤ।
ਸਭ ਤੋਂ ਪਹਿਲਾਂ ਇੱਥੇ ਪਹੁੰਚੇ ਹਰ ਇੱਕ ਪ੍ਰਾਣੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਕਮੇਟੀ ਵੱਲੋਂ। ਇਹ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਹਾੜੇ ਤੇ ਪਹੁੰਚੇ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਤੱਕ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੀ ਸਮੁੱਚੀ ਕਮੇਟੀ ਦੇ ਵੱਲੋਂ ਧੰਨਵਾਦ ਕੀਤਾ ਜਾਂਦਾ ਹੈਗਾ। ਤੇ ਬਾਬਾ ਸਾਹਿਬ ਬਾਰੇ ਅਸੀਂ ਉਹਨਾਂ ਨੂੰ ਸੋਚ ਨੂੰ ਬਹੁਤ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਲੜ ਕੇ ਇੰਨੇ ਹੱਕ ਦਿੱਤੇ। ਉਸ ਟਾਈਮ ਦੇ ਵਿੱਚ ਦੇਖਿਆ ਜਾਵੇ ਬਾਬਾ ਸਾਹਿਬ ਨੂੰ ਪਾਣੀ ਤੇ ਹੱਥ ਲਾਉਣ ਤੱਕ ਦਾ ਅਧਿਕਾਰ ਨਹੀਂ ਸੀਗਾ। ਅੱਜ ਸਾਨੂੰ ਬਹੁਤ ਜ਼ਿਆਦਾ ਉਹਨਾਂ ਨੇ ਲੜ ਕੇ ਹੱਕ ਦਵਾਏ ਆ, ਪਰ ਸਾਨੂੰ ਉਹ ਹੱਕ ਸਾਂਭਣ ਦੀ ਲੋੜ ਆ ਗਈ ਅੱਜ ਦੇ ਟਾਈਮ ਦੇ ਵਿੱਚ। ਬਾਬਾ ਸਾਹਿਬ ਦੀ ਸੋਚ ਬਹੁਤ ਜ਼ਿਆਦਾ ਉੱਚੀ ਸੀ। ਉਹ ਸੋਚਦੇ ਸੀ ਜੇ ਅੱਜ ਇੱਕ ਇਨਸਾਨ ਨੂੰ ਨੌਕਰੀ ਮਿਲ ਜਾਂਦੀ ਹੈ ਤਾਂ ਉਹ ਪੰਜ ਘਰਾਂ ਦੇ ਹੋਰ ਬੱਚਿਆਂ ਨੂੰ ਸੁਧਾਰ ਕਰੇਗਾ। ਤਾਂ ਅੱਜ ਪਰ ਇਹ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੋ ਰਿਹਾ ਹੈ ਤੇ ਸਾਨੂੰ ਰਲ ਕੇ ਰਹਿਣ ਦੀ ਲੋੜ ਆ ਤੇ ਇਕੱਠੇ ਹੋ ਕੇ ਸਮਾਜ ਦੇ ਵਿੱਚ ਵੱਧ ਤੋਂ ਵੱਧ ਸਮਾਜ ਨੂੰ ਉੱਚਾ ਚੁੱਕਣ ਦੀ ਲੋੜ ਆ। ਇੰਨਾ ਕੁਝ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਜੈ ਭਾਰਤ, ਜੈ ਭਾਰਤ। ਬਹੁਤ ਖੂਬਸੂਰਤ ਸ਼ਬਦ ਇਸਤੇਮਾਲ ਕੀਤੇ ਨੇ ਮੇਰੇ ਵੀਰ ਨੇ, ਬਹੁਤ ਅੱਛਾ ਲੱਗਾ ਤੁਹਾਡੇ ਵਿਚਾਰ। ਵਾਕਈ ਬਾਬਾ ਸਾਹਿਬ ਇਹ ਚਾਹੁੰਦੇ ਸੀ ਕਿ ਜੇ ਇੱਕ ਨੂੰ ਸਰਕਾਰੀ ਜੌਬ ਮਿਲ ਗਈ ਤਾਂ ਪੰਜ ਬੰਦਿਆਂ ਦੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਲਵੇ। You are a great Baba Sahib, you also great. ਹਾਂ, ਮਿਸ਼ਨ ਫਤਿਹ ਦੇ ਚੇਅਰਮੈਨ, ਮਿਸ਼ਨ ਫਤਿਹ ਦੇ ਚੇਅਰਮੈਨ ਡਾਕਟਰ ਭੀਮ ਜੀ, ਔਰ ਕਿਆ ਬਾਤ, ਸਾਡੇ ਲਈ ਚੇਅਰਮੈਨ, ਪ੍ਰਧਾਨ, ਵਰਕਰ ਸਾਰੇ ਇੱਕੋ ਹੀ ਆ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਖਾਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਪੁੱਛੋ ਚੈਨਲ ਨੂੰ ਤੇ ਦੇਸ਼ ਵਾਸੀਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਨ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਵਧਾਈਆਂ ਹੋਣ।
ਵਧਾਈਆਂ।
ਤੇ ਦੂਸਰੀ ਗੱਲ, ਬੜੀ ਸ਼ਰਧਾ ਨਾਲ, ਬੜੀ ਉਤਸ਼ਾਹ ਨਾਲ ਆ ਜਿਹੜਾ ਇਹ ਪ੍ਰੋਗਰਾਮ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈਗਾ। ਕੋਈ ਟਾਈਮ ਇਦਾਂ ਸੀਗਾ ਕਿ ਆਪਾਂ ਨੂੰ ਇਦਾਂ ਦੇ ਆਪਣੇ ਦੇਵੀ ਦੇਵਤੇ ਕਹਿ ਲਓ ਜਾਂ ਆਪਣੇ ਬਜ਼ੁਰਗ ਕਹਿ ਲਓ ਸਤਿਕਾਰਯੋਗ, ਉਹਨਾਂ ਦਾ ਮਨਾਉਣ ਦਾ ਕਦੇ ਅਧਿਕਾਰ ਵੀ ਨਹੀਂ ਸੀਗਾ। ਤੇ ਅੱਜ ਜੋ ਆਪਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਤੇ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਪੱਥਰਾਂ ਨੂੰ ਤਾਰਿਆ, ਹੰਕਾਰੀਆਂ ਦਾ ਹੰਕਾਰ ਤੋੜਿਆ, ਜਿਨ੍ਹਾਂ ਤੋਂ ਰੂਣੀ ਵੀ ਪਾਣੀ ਦੇ ਉੱਪਰ ਤਰੀ ਨਹੀਂ, ਮਨ ਚੰਗਾ ਤੋਂ ਕਟੌਤੀ ਮੈਂ ਗੰਗਾ, ਸਾਬਤ ਕੀਤਾ ਕਿ ਪਰਮਾਤਮਾ ਹਰ ਇੱਕ ਇਨਸਾਨ ਦੇ ਅੰਦਰ ਆ। ਜੋ ਮੱਤ ਬੁੱਧੀ ਲੋਕ ਨੇ, ਉਹ ਇੱਕ ਲੋਕਾਂ ਨੂੰ ਜਿਹੜਾ ਵਰਤਦੇ ਨੇ, ਉਹਨਾਂ ਦਾ ਜਿਹੜਾ ਹੰਕਾਰ ਆ ਉਹਨਾਂ ਨੂੰ ਤੋੜ ਕੇ ਇੱਕ ਜੁੱਟਤਾ ਦਾ ਜਿਹੜਾ ਰੂਪ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਬਤ ਕੀਤਾ ਤੇ ਉਹਨਾਂ ਨੂੰ ਇੱਕ ਜੁੱਟਤਾ ਦਾ ਸੰਦੇਸ਼ ਦਿੱਤਾ ਤੇ ਉਹਨਾਂ ਨੂੰ ਇੱਕ ਮਿਲਾਪ ਦੇ ਵਿੱਚ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਵਾਸਤੇ ਉਹਨਾਂ ਨੂੰ ਹਰ ਇੱਕ ਵਰਗ ਦਾ ਮੈਂਬਰ ਕਹਿ ਲਓ ਜਾਂ ਜਿੱਦਾਂ ਕਿ ਅੱਜ ਕੱਲ੍ਹ ਦੁਨੀਆਦਾਰੀ ਦੇ ਮੁਤਾਬਕ ਜਾਤੀਵਾਦ ਆ ਜਿਹੜਾ, ਉਹਨਾਂ ਨੂੰ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਤੇ ਅੱਜ ਸਾਡੇ ਸਮਾਜ ਨੂੰ ਸਿਰ ਉੱਚਾ ਚੱਕ ਕੇ ਤੁਰਨ ਦੀ ਜਿਹੜੀ ਹਿੰਮਤ ਆ ਜਾਂ ਪਾਵਰ ਆ ਜਾਂ ਇੱਕ ਮੈਜੋਰਿਟੀ ਬਣਾਉਣ ਦੀ ਪਾਵਰ ਆ ਜਿਹੜੀ, ਉਹ ਸਾਨੂੰ ਪ੍ਰਾਪਤ ਹੋਈ ਆ। ਅਸੀਂ ਇਹੀ ਚਾਹਾਂਗੇ ਕਿ ਜਿਹੜੇ ਮਰਜ਼ੀ ਵਰਗ ਦਾ, ਜਿਹੜੀ ਮਰਜ਼ੀ ਜਾਤੀ ਦਾ, ਉਸ ਤੋਂ ਉੱਪਰ ਉੱਠ ਕੇ ਇੱਕ ਸਭ ਤੋਂ ਵੱਡੀ ਜਿਹੜੀ ਇਨਸਾਨ ਦੀ ਜਾਤ ਆ, ਵੈਸੇ ਤਾਂ ਮੈਂ ਜਾਤਾਂ ਧਰਮਾਂ ਨੂੰ ਮੰਨਦਾ ਨਹੀਂ ਹੈਗਾ, ਮੈਂ ਸਭ ਤੋਂ ਵੱਡੀ ਇੱਕ ਹੀ ਜਾਤ ਮੰਨਦਾ, ਜਿਸ ਇਨਸਾਨ ਦੇ ਅੰਦਰ ਇਨਸਾਨੀਅਤ ਆ ਉਹ ਸਭ ਤੋਂ ਵੱਡੀ ਉਹਦੀ ਜਾਤ ਆ।
ਹੂੰ
ਜਿਸ ਇਨਸਾਨ ਦੇ ਅੰਦਰ ਇਨਸਾਨੀਅਤ ਹੀ ਨਹੀਂ ਹੈਗੀ, ਉਹ ਕਿਸੇ ਮਜ਼ਹਬ ਦਾ ਨਹੀਂ ਹੋ ਸਕਦਾ।
ਹੂੰ ਬਹੁਤ
ਇੰਨਾ ਕਹਿੰਦਾ ਹੋਇਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਛੇ ਸੌ ਅੜਤਾਲੀਵੇਂ ਦੀਆਂ ਸਾਰੀ ਸੰਗਤ ਨੂੰ ਦੁਬਾਰਾ ਤੋਂ ਲੱਖ ਲੱਖ ਵਧਾਈਆਂ ਤੇ ਪੁੱਛੋ ਚੈਨਲ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਜੋ ਇਸ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਬਹੁਤ ਸੋਹਣੇ ਸੰਦੇਸ਼ ਦੇ ਰਹੇ ਨੇ, ਆਪਣੇ ਦੇਵੀ ਦੇਵਤਿਆਂ ਬਾਰੇ ਜਾਣਕਾਰੀਆਂ ਜਿਹੜੀਆਂ ਬੱਚਿਆਂ ਨੂੰ ਆਉਣ ਵਾਲੀ ਪਨੀਰੀ ਨੂੰ ਪ੍ਰਾਪਤ ਹੋ ਰਹੀਆਂ ਨੇ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਡਾਕਟਰ ਭੀਮ, ਬਹੁਤ ਬਹੁਤ ਮਿਹਰਬਾਨੀ। ਸੋ ਸੋ ਦੋਸਤੋ, ਇਹ ਡਾਕਟਰ ਭੀਮ, ਉਹਨਾਂ ਨੇ ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ। ਇੱਕ ਵਾਰੀ ਮਾਹੌਲ ਜਿਹੜਾ ਮੈਂ ਚਾਹੁੰਦਾ ਕੈਮਰਾਮੈਨ ਨੂੰ ਪੂਰਾ ਮਾਹੌਲ ਜਿਹੜਾ ਦਿਖਾ ਦਿੱਤਾ ਜਾਵੇ। ਸੋ ਅੱਜ ਅਸੀਂ ਚੀਮਾ ਸਾਹਿਬ ਪਹੁੰਚੇ ਹਾਂ ਔਰ ਸਵੇਰ ਤੋਂ ਜਿਹੜੇ ਹੈ ਮਤਲਬ ਇੰਨੀਆਂ ਰੌਣਕਾਂ ਲੱਗੀਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਤੇ ਔਰ ਬਹੁਤ ਆਨੰਦ ਆਇਆ। ਮੈਂ ਕਮੇਟੀ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜਿਨ੍ਹਾਂ ਨੇ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਸੇਵਾ ਕੀਤੀ ਹੈ ਔਰ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਤੋਂ ਜਾਣੂ ਕਰਵਾਇਆ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਚੀਮਾ ਸਾਹਿਬ ਤੋਂ।